ਹਾਏ ਹਾਏ, ਫੜ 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 ਫੜ। ਓ ਓ।
Gym 'ਚ ਪਹੁੰਚ ਚੁੱਕੇ ਆ। ਕੋਚ ਸਾਹਿਬ, ਕਿੱਥੋਂ ਕਰਨਾ ਅੱਜ ਮੈਂ ਸ਼ੁਰੂ, ਦੱਸੋ?
ਚਲੋ ਵਾਰਮ ਅਪ, ਫਿਰ ਲੈਗ ਲਾਉਣੀ ਆ, ਚੱਜ ਨਾਲ ਕਰ ਦੋ।
ਓਹੋ,
ਠਾਕੁਰ ਤੋਂ ਗਇਓ,
ਪੂਰਾ ਓਕੇ ਦੀ ਰਿਪੋਰਟ ਕਰਨਾ ਕੰਮ ਤੇ ਆ ਮਸ਼ੀਨਾਂ।
ਠਾਕੁਰ ਗਇਓ। ਚੱਲ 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 ਚੱਲ। ਮੰਨਦੀ ਗੱਲ ਹੈ ਹੈਂ? ਇਹ ਤਾਂ ਕੰਮ ਆ।
ਯਾਵਾ ਚੱਲ। ਓ ਵੀ ਮਿੱਤਰੋ, ਤੁਹਾਡੇ ਸਾਹਮਣੇ ਪੇਸ਼ ਕਰਤਾ ਅੱਜ ਦਾ ਵਲੌਗ, ਜਿੱਦਾਂ ਕਿ
Gym ਦੇ ਨਾਲ ਮਿੱਤਰੋ, ਅੱਜ ਤੁਹਾਨੂੰ ਵਿਖਾਵਾਂਗੇ Gym ਲੱਗੂਗਾ, ਅੱਜ ਲੱਗੂਗੀ ਲੈਗ ਪੂਰੀ ਠਾ।
ਤੇ ਵਲੌਗ ਜਿਹੜਾ ਹੋਣ ਵਾਲਾ ਵਾ, ਮਤਲਬ ਆਪਣੀ Gym ਛੱਡ ਕੇ ਅੱਜ ਅਸੀਂ ਚੱਲੇ ਆ ਕਿਸੇ ਦੇ ਸ਼ਹਿਰ ਦੇ ਵਿੱਚ। ਉੱਥੇ ਪਤਾ ਲੱਗਾ ਕਹਿੰਦੇ ਮਸ਼ੀਨਾਂ ਬੜੀਆਂ ਟੌਪ ਦੀਆਂ ਆਈਆਂ। ਮੈਂ ਕਿਹਾ ਸੋਹਣੇ ਚੈੱਕ ਕਰ ਆਉਂਦੇ ਆ। ਨਾਲ ਸਾਡਾ ਗੁਰੂ ਤੇ ਵਲੌਗ ਜਿਹੜਾ ਅਸੀਂ ਕਰ ਦਿੱਤਾ ਹੈ ਸ਼ੁਰੂ, ਤੇ ਤੁਸੀਂ ਦੇਖ ਸਕਦੇ ਜੀ ਗੁਰੂ ਭਈਆ, ਹੈਲੋ ਹਾਈ।
ਗੋਰੂ ਭਈਆ, ਹੈਲੋ ਭਾਈ।
ਤੇ ਵਲੌਗ ਜਿਹੜਾ ਇਦਾਂ ਜਿਹੜਾ ਬਹੁਤ ਇੰਟਰਸਟਿੰਗ ਹੋਣ ਵਾਲਾ ਵਾ, ਕਿਉਂਕਿ ਅਸੀਂ ਲਾਉਣੀ ਆ ਲੈਗ। ਲੈਗ ਦੇ ਵਿੱਚ ਤੁਹਾਨੂੰ ਪਤਾ ਹੀ ਆ ਫਿਰ ਪੂਰੇ ਪਟਾਕੇ ਪੈਂਦੇ ਹੁੰਦੇ ਆ। ਤੇ ਗੱਡੀ ਇੱਕ ਆਉਣੀ ਮਗਰ, ਕੋਚ ਸਾਹਿਬ ਆਉਂਦੇ ਮਗਰ ਸਾਡੇ।
ਪੂਰਾ ਮੁਕਾਬਲਾ ਹੋਣਾ ਅੱਜ ਅਜੇ ਦਾ,
ਅਜੇ ਦਾ ਤੇ ਅੱਜ ਬਾਕੀ ਇੱਕ ਉਹ ਲੱਗਣੀ ਆ, ਅਜੇ ਦਾ ਤੇ ਦਲੇਰੇ ਦਾ ਮੁਕਾਬਲਾ ਜਿਹੜਾ ਕਹਿੰਦੇ ਅੱਜ ਵੱਡੀਆਂ ਮਸ਼ੀਨਾਂ ਨਾਲ ਹੋਊਗਾ।
ਪੂਰੀ ਪੂਰਾ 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 ਹੋਊਗਾ ਅੱਜ।
ਮਤਲਬ ਗੱਲ ਇਹੋ ਹੀ ਆ ਵੀ ਇੱਥੇ ਮਸ਼ੀਨਾਂ ਨਹੀਂ ਇੰਨੀਆਂ ਵੱਡੀਆਂ, ਸਾਨੂੰ ਉੱਥੇ ਸਾਨੂੰ ਚੱਕ ਸ਼ਰੀਫ ਜਾਣਾ ਪਿਆ ਵਾ ਇਹਦੇ ਕਰਕੇ, ਅਜੇ ਤੇ ਇਹਦੇ ਦਲੇਰੇ ਦੇ ਕਰਕੇ।
ਘੱਟ ਪੈ ਗਿਆ ਇੱਥੇ ਕੰਮ, ਇੱਥੇ ਕੰਮ ਘੱਟ ਪੈ ਗਿਆ ਵਾ।
ਵਲੋਗ ਜਿਹੜਾ ਪੂਰਾ ਵਲੋਗ ਜਿਹੜਾ ਮਤਲਬ ਪੂਰਾ ਠਾਹ ਹੋਣ ਵਾਲਾ ਵਾ, ਤੇ ਤੁਸੀਂ ਵੇਖਣਾ ਐਂਡ ਤੱਕ ਆ।
ਲਾਲਾ ਜ਼ੋਰ ਹੀ ਬੜਾ ਵਾ ਤੇ ਕੀ ਕਰੀਏ। ਪੂਰਾ ਪੂਰਾ ਤਕੜਾ।
ਤੇ ਚਲੋ ਮਿਲਦੇ ਤੁਹਾਨੂੰ ਫਿਰ ਅੱਗੇ ਜਾ ਕੇ। ਤੇ ਕੋਚ ਸਾਹਿਬ ਨਾਲ ਕਰਾਉਣੇ। ਕੇਲੇ ਲੈ ਲਏ ਉਹਨਾਂ ਨੇ?
ਲੈਣੇ ਲੈਣੇ ਆ ਜੀ।
ਚਲੋ ਫਿਰ ਜਾਣਦੇ ਉੱਥੇ ਕੇਲਿਆਂ ਲਈ ਰੇਹੜੀ ਦੇ ਲਾਗੇ। ਚਲੋ ਬੰਦਾ ਇੱਕ ਇੱਧਰ ਵੀ ਵੇਖੋ ਡੀਕਣ ਡਿਆ ਨੂੰ। ਅੱਜ ਮਤਲਬ ਵੱਡੇ ਪੱਧਰ ਦੀ ਲੱਗਣੀ ਜੇ, ਮੈਂ ਵੱਡੇ ਪੱਧਰ ਦੀ ਆਉਣ ਡੇ ਮਗਰ ਲੈ
ਨੂੰ ਇਹ ਤੇ ਬੰਦੇ ਹੀ ਬੜੇ ਲੈ ਕੇ ਆਏ ਈ।
ਬੰਦੇ ਲੈ ਗਏ ਆ।
ਨਹੀਂ, Gym ਲਾਉਣੀ, ਬੰਦੇ ਨਹੀਂ ਕੁੱਟਣੇ।
ਬੰਦੇ ਨਹੀਂ, ਅਸੀਂ ਕਬਜ਼ਾ ਕਰਨਾ ਅੱਜ Gym ਦੇ।
ਕੇਲਾ ਖਾਣਾ ਈ?
ਨਹੀਂ ਨਹੀਂ, ਨਾ ਨਾ ਨਾ, ਮੈਂ ਸਵੇਰੇ ਸਵੇਰੇ ਨਾ ਦੇ ਦੂੰ।
ਲੈਣਾ ਈ?
ਹਾਂ, ਉਹ ਕਹਾਂਗੇ। ਚਲੋ ਚਲੋ। ਲਓ ਵੀ ਮਿੱਤਰੋ, ਉਹ ਲੈ ਉਹ ਵੀ ਆ ਹੀ ਗਈ ਆ।
ਆਓ ਲੈ, ਆਓ ਲੈ।
ਗੱਡੀਆਂ ਤੇ ਗੱਡੀਆਂ ਹੋਣੀਆਂ ਅੱਜ ਕੱਲ੍ਹ। Gym ਵਾਲੇ ਡਰ ਹੀ ਨਾ ਯਾਰ ਗੁਰੂ ਵੀ ਕੀ ਕਰ ਦੇਣਾ ਇਹਨਾਂ ਨੇ, ਕੀ ਹੋ ਚੱਲਿਆ ਜੀ।
ਆ ਕੀ ਹੋ ਚੱਲਾ ਈ?
ਤੇ ਕੰਮ ਕਿਤੇ ਦੂਜਾ ਹੀ ਨਾ ਹੋ ਜੇ ਅੱਜ, ਉਹਦੀ ਗੱਲ ਕਰੋ। ਤੇ ਡਾਕਟਰ ਵੀ ਲਾਉਣ ਡਿਆ ਹੈ ਗਾੜੀ Gym ਹੈ। ਲੈ ਇੱਥੇ ਰੌਣਕ ਲੈ ਵੀ ਆ Gym ਹੀ ਮੈਨੂੰ ਡਾਊਨ ਟਾਊਨ ਬਾਹਰ ਦਾ ਲੱਗਣ ਡਿਆ ਸਿਸਟਮ ਜਿਹਾ ਜੇ।
ਹਾਂਜੀ ਹਾਂਜੀ, ਬਾਹਰ ਦਾ ਹੀ ਹੈ ਜੀ।
ਲਾਓ ਗੱਡੀਆਂ ਇੱਥੇ, ਵੇਖ ਗੱਡੀਆਂ ਇੱਕ ਦੂਜੀ ਕਿੱਥੇ ਗਈ ਆ? ਉਹ ਵੀ ਸਹਿ ਸੁਭਾਏ ਆਊਗਾ ਹੈ।
ਹਾਂਜੀ, ਪਹਿਲਾਂ ਇਹ ਦੇਖੋ ਭਾਜੀ, ਭਾਜੀ ਜਿਹੜੇ ਚੱਲ।
ਭਾਜੀ ਕੋਚ ਸਾਹਿਬ ਦੇ ਵਿਖਾਈਏ ਇੱਕ ਮਿੰਟ ਉਤਰ ਕੇ।
ਇੱਧਰ ਕੋ ਸਾਹਿਬ ਐ ਫਲਾਓ ਬੜਾ ਡੋਲਾ ਡੋਲਾ ਪਰ ਐ ਲੈਗ ਅੱਜ। ਲੋ ਜੀ, ਹੋਰ ਕੀ ਹਾਲ ਚਾਲ ਨੇ? ਗੱਡੀਆਂ ਤੇ ਗੱਡੀਆਂ ਤੇ GYM ਵੇਖੋ ਅੱਜ ਮੈਂ ਕਹਿੰਦਾ ਲੈਗ ਲੱਗੂਗੀ ਪੂਰੇ ਵੱਡੇ ਤਰੀਕੇ ਦੇ ਨਾਲ ਮਿੱਤਰੋ। ਅੱਜ ਕਿੱਥੇ ਚੱਲੇ ਜੇ? ਆਹੋ ਇੱਧਰ ਵਾਰ ਦੋ। ਠੀਕ ਹੈ ਠੀਕ ਹੈ। ਹਾਂ ਆਹੋ ਟਾਇਰ ਪਾਤੇ ਸਾਨੂੰ, ਚਾਰੇ ਪਾਤੇ ਆ। ਚਲੋ ਵਧੀਆ।
ਕੱਲਾ ਮਾਰਦਾ ਕਿ ਗੱਡੀ ਟੇਢੀ ਹੋਈ ਨਹੀਂ ਸੀ ਨਾ ਤਾਂ ਟਾਇਰ।
ਲੈ ਵੀ ਮਿੱਤਰੋ, ਹੋਰ ਭਾਜੀ ਕੀ ਹਾਲ ਚਾਲ ਜੇ? ਠੀਕ ਠਾਕ ਜੇ? ਵਧੀਆ। ਇੱਧਰ ਆ ਗਏ ਜੇ ਡਾਊਨਟਾਊਨ ਨਾਲ ਵੇਖ ਓਏ ਬਰਗਰ ਐਰਾ, ਪਤਾ ਨੀ ਕੀ ਕੋ ਖੋਲਿਆ ਇੱਥੇ। ਹਾਂ ਫੀਲਿੰਗ ਬੜੀ ਆਉਣ ਡਈ, ਮੈਂ ਰਾਤ ਰੋਜ਼ ਇੱਥੇ ਆਇਆ ਕਰੀਏ GYM ਲਾਉਣ। ਤੇ ਚਲੋ ਫਿਰ ਚੱਲੀਏ, ਆਓ ਉੱਤੇ ਵਿਖਾਈਏ ਜਾ ਕੇ ਜਨਤਾ ਨੂੰ ਤੇ ਨਾਲ ਲਾਈਏ ਵੀ ਕੋ। ਪਹਿਲਾਂ ਸ਼ਾਪਿੰਗ ਕਰਨੀ ਹੈ ਤੇ ਫਿਰ ਜਾਣਾ ਵਾ। ਗੁਰੂ ਕੀ ਕੀ ਲੈਣਾ ਵਾ? ਬਾਕੀ ਤੁਸੀਂ ਆਹ ਚੈੱਕ ਕਰੋ ਇੱਧਰ ਸਿਸਟਮ ਓਕੇ ਦੀ ਰਿਪੋਰਟ, ਸਾਰਾ ਕੁਝ ਡੱਬਾ ਡੁੱਬਾ ਰੱਖਿਆ ਮੁੰਡਿਆਂ ਨੇ ਨਾਲ ਹੀ। ਇਦਾਂ ਦੀ ਸਾਡੇ ਉੱਧਰ ਹੋਵੇ ਤੇ ਪਾਲਣਾ ਜਾਈਏ ਅਸੀਂ।
ਹਾਂ,
ਵੇਖੋ ਤੁਸੀਂ ਇੱਧਰ ਨਾਲ ਹੀ ਉਹ ਕੈਫੇ ਉੱਤੇ ਬਹਿ ਕੇ ਖਾਓ ਪੀਓ, ਇੱਧਰ GYM ਆ।
ਆਪਾਂ ਆ ਵੀ ਲੈਣੇ ਪੈਣੇ
ਲੈ ਕੇ ਜਾਣੇ ਆ ਵੀ। ਚਲੋ ਕੋਈ ਨਹੀਂ ਵਧੀਆ। ਆਵੇ ਜਿੱਦਾਂ ਰਗੜੇ ਚ ਸਿੱਧਾ ਹੀ ਖੋਲਿਆ ਇੱਕ, ਸਿੱਧਾ ਹੀ ਰਗੜਾ ਲਾ ਕੇ ਵਿਹਲੇ
ਹਾਂ, ਉਹੀ ਆ, ਉਹੀ ਆ ਸਭ ਕੁਝ ਰਗੜ।
ਪੂਰਾ ਹੀ ਇਹ ਵਿੱਚ ਆਵੇ ਸਾਰਾ ਕੁਝ। ਇੱਕ ਵਾਰੀ ਖੋਲਿਆ ਤੇ ਰਗੜੇ ਲਾ ਕੇ ਵਿਹਲੇ। ਬਾਕੀ ਚਲੋ ਹੁਣ ਜਾਂਦੇ ਉੱਤੇ GYM ਚ, ਵੇਖਦੇ ਕੀ ਹਿਸਾਬ ਕਿਤਾਬ। GYM ਚ ਪਹੁੰਚ ਚੁੱਕੇ ਆ। ਕੋਚ ਸਾਹਿਬ ਕਿੱਥੋਂ ਕਰਨਾ ਅੱਜ ਮੈਂ ਸ਼ੁਰੂ ਦੱਸੋ?
ਚਲੋ ਵਾਰਮ ਅਪ, ਫਿਰ ਲੈਗ ਲਾਉਣੀ ਆ, ਚੱਜ ਨਾਲ ਕਾਸੋ ਠਾਕੁਰ ਤੋਂ ਗਇਓ,
ਆਹੋ ਪੂਰਾ ਓਕੇ ਦੀ ਰਿਪੋਰਟ ਕਰਨਾ ਕੰਮ।
ਠਾਕੁਰ ਗਇਓ।
ਤੇ ਆ ਮਸ਼ੀਨਾਂ ਇੱਧਰ ਵੇਖੋ, ਆਪ ਕਰੋ ਮਿਹਰ ਕਿਤੇ ਉੱਥੇ ਵੀ ਸਾਡੀ GYM 'ਚ। ਵੇਖੋ ਮਸ਼ੀਨਾਂ ਗੁਰੂ ਭਈਆ। ਬਾਕੀ ਇਹ- ਇਹ- ਇਹਨੂੰ ਗਲੂ ਇਹਨੂੰ ਗਲੂਕੋਸ਼ ਲਵਾਏ ਆ ਹੈਂ। ਬਾਜਵਾ ਸਾਹਿਬ ਆ ਗਏ ਨੇ। ਤੇ ਬਾਕੀ ਮਿੱਤਰੋ ਬਸ ਬਣੇ ਰਹੋ ਵਲੋਗ ਦੇ ਨਾਲ।
ਸ਼ੇਕਰ ਨਹੀਂ ਆਂਦਾ।
ਉਹ ਵੇ ਉਧਰ ਆ ਵੇਖ ਤੂੰ, ਓ ਮਾਈ ਗੋਡ। ਸ਼ੇਕਰ ਨਹੀਂ ਹੈਗਾ ਭਾਈ ਵੇਲਾ ਵੀ ਹੋਰ ਲਈਏ। ਵੇਖੋ ਮੁੰਡੇ ਭੈਣ ਚੋ ਗੱਜੇ ਹੋਏ ਨੇ ਵੇਖੋ ਇੱਥੇ। ਬਾਕੀ ਓਕੇ ਦੀ ਰਿਪੋਰਟ ਲਾਉਨੇ ਹੁਣ GYM ਤੇ ਫਿਰ ਮਿਲਦੇ ਆ ਤੁਹਾਨੂੰ ਬਾਅਦ ਚ। ਉਹ ਵੀ ਮਿੱਤਰੋ ਕਰਤਾ ਸ਼ੁਰੂ। ਭਾਜੀ ਕਿੱਦਾਂ ਫਿਰ ਓਕੇ ਦੀ ਰਿਪੋਰਟ ਪੂਰੀ? ਤਿੰਨ ਤਿੰਨ ਜਾਣੇ ਵੰਡ ਲਏ ਆ ਤੇ ਪਟਾਕੇ ਪਾਉਣੇ ਹੁਣ ਪੱਟਾਂ ਦੇ। ਲਓ ਮਿੱਤਰੋ ਉਹ ਲੱਗ ਗਈ,
ਉਹ ਲੱਗ ਗਈ।
ਟਾਈਟਰ ਹੁਣ ਆ ਗਏ ਨਹੀਂ ਰੈਗੂਲਰ। ਕੋਈ ਨਹੀਂ ਵੇਖ ਪਾਓ ਹੁਣ ਆ ਗਿਆ ਮੈਂ ਲੈ ਕੇ।
ਕੀ ਲੈ ਕੇ ਆ ਗਿਆ? ਪੂਰੀਆਂ ਪਾਲਾ ਕੋ ਸਾਹਿਬ ਆਪ ਹੋਏ ਮੂਰੇ। ਏ ਗੋਰੂ ਭਈਆ। ਹਾਂਜੀ ਕੋ ਸਾਹਿਬ।
ਯਾਵਾ ਚੱਲ ਗੁਰੂ ਦੇ ਆ ਏ। ਸ਼ਾਵਾ ਸ਼ਾਵਾ। ਹਾਂਜੀ ਬਸ।
ਖਿੱਚੋ ਕੰਮ ਪੂਰਾ, ਐ ਲੱਗਣ ਡਿਆ ਜ਼ੋਰ ਪੱਟਾਂ ਦਾ। ਚਲੋ ਖਿੱਚ ਦੋ ਗੁਰੂ।
ਜੰਨਾ ਵੀ ਇਹ ਕੈਸੇ ਹੋ?
ਵੇਟ ਲਾਈਟ ਵਾਲੇ ਯਾਰ ਕਹਾਂ ਪਰ ਲਗਾ ਦਿਆ ਰੇ। ਸ਼ਾਬਾਸ਼, ਖਿੱਚੋ। ਵਾਓ, ਓਕੇ ਭਾਈ, ਕੋਚ ਸਾਹਿਬ ਨੇ ਡਨ ਕਰਦਾ, ਮਤਲਬ ਡਨ ਵਾ। ਉਧਰ ਕਿੱਦਾਂ, ਵਧੀਆ ਹੈ? ਚਲੋ ਵਧੀਆ ਫਿਰ। ਕੰਮ ਓਕੇ ਦੀ ਰਿਪੋਰਟ ਲਾ ਲੈਂਦਾ ਥੋੜੀ ਜਿਹੀ GYM, ਫਿਰ ਲੈਨੇ ਹੁਣ ਭਾਜੀ। ਫਿਰ ਲੱਗਣ ਡਿਆ ਪੱਟਾਂ ਦਾ ਜੋ ਹੈ ਪੈਂਦੀ ਤੱਕ ਫਿਰ ਬੁਰੀ ਵਿਖਾਓ ਫਿਰ ਮਾੜਾ ਜਿਹਾ।
ਪੂਰਾ ਫਾਇਦਾ ਲੈ ਰਹੇ ਨੇ,
ਓ ਵਾਹ,
ਪੂਰਾ ਫਾਇਦਾ ਲੈ ਰਹੇ ਨੇ ਭਾਜੀ ਨੇ, ਪੂਰਾ ਫਾਇਦਾ ਲੈ ਰਹੇ ਨੇ।
ਹਾਂ ਇੱਧਰ ਕਰੋ ਜੱਗ, ਪਰਵਾਹ ਹੀ ਨਹੀਂ ਕੋਈ ਵੇਟ ਦੀ ਤੇ ਮਾਰਦੇ ਚੁੱਕ ਚੁੱਕ।
ਹੈਂ
ਤਾਂ ਆਹ ਵੇਖੋ ਨਜ਼ਾਰੇ ਲੈਂਦੇ ਹੋਏ ਵੇਖਣ ਦੇ ਦਰਸ਼ਕ। ਤੇ ਇੱਧਰ ਵੇਖੋ ਕੀ ਬਣਦਾ ਹੋਇਆ, ਪੂਰਾ ਕੰਮ ਓਕੇ ਦੀ ਰਿਪੋਰਟ। ਉਹ ਆਪਣਾ ਸੈੱਟ ਚੱਲਣ ਡਿਆ। ਹਾਂ ਠੀਕ ਆ, ਠੀਕ ਆ। ਉਹ ਕੰਮ ਪੂਰਾ ਖਤਰੇ ਵਾਲਾ। ਚੱਲ ਚੱਲ ਚੱਲ, ਇੱਕ ਵਾਰੀ ਇੱਧਰ ਨੂੰ ਖਾ ਮੂੰਹ। ਚੱਲ ਬਹਿ ਥੱਲੇ। ਇਹ ਆਹ ਤੇ ਮਿੱਤਰੋ ਐ ਤੁਰਿਆ ਨਹੀਂ ਆਣ ਡਿਆ। ਹੁਣ ਅਸੀਂ ਆਹ ਸੈੱਟ ਹੋ ਗਏ ਪੂਰੇ ਲੈਗ ਤੇ ਅਸੀਂ ਭਾਈ ਚੈਸਟ ਲਾ ਲਈ ਹੁਣ। ਦੋ ਕੁ ਸੈੱਟ ਦੱਸੋ ਸਾਨੂੰ ਤੇ ਦੱਸੋ ਮਾੜਾ ਜੇ। ਹਾਂਜੀ, ਹੈਮਰ ਬਲੈਸ। ਤੇ ਉਹ ਬਾਜਵਾ ਸਾਹਿਬ ਬਸ ਹੋ ਗਏ ਡੈਡ। ਇੱਧਰ ਵੀ ਵੇਖ ਲਓ, ਹਜੇ ਤੱਕ ਡਟਿਆ ਵਾ, ਹਾਲੇ ਤੱਕ ਡਟਿਆ ਗੁਰੂ ਭਈਆ। ਇਹ ਤੇ ਇਹ ਇਹ ਤਗੜਾ। ਇੱਧਰ ਵੇਖ ਲੋ ਜੀ ਗੋਰੂ ਭਈਆ, ਇੱਧਰ ਇੱਕੋ ਵਾਰੀ ਵਿਖਾਵਾਂਗੇ, ਇੱਕੋ ਵਾਰੀ।
ਲੋ ਜੀ,
ਇੱਧਰ ਵੇਖ ਲਓ। ਤੇ ਬਾਕੀ ਚਲੋ ਉਹ ਥੱਲੋਂ ਸੈਵਨ ਐਪ ਲਿਆਉਣੀ ਭਾਈ ਨੂੰ ਲੈ ਕੇ ਦੇਣੀ ਹੈ। ਕਿੱਦਾਂ ਪੂਰਾ ਜ਼ੋਰ ਪੈਂਦਾ ਵਾ? ਅਸੀਂ ਚੈਸਟ ਤੇ ਲੱਗੇ ਤਿੰਨ ਕੁ ਸੈੱਟ ਲਾਉਣ ਤੇ ਮਿਲਦੇ ਆ ਤੁਹਾਨੂੰ ਫਿਰ ਲਾ ਕੇ ਸੈੱਟ ਨਾਲ ਨਾਲ ਵਿਖਾਉਂਦੇ ਤੁਹਾਨੂੰ। ਜ਼ੋਰ ਪੂਰਾ ਪੈਣ ਡਿਆ ਵਾ। ਵਧੀਆ GYM ਆ।
ਆਹ ਇਹ ਬੰਦਾ GYM ਆ ਲਾਈ ਜਾਏ ਨਾ ਮਸ਼ੀਨੀ ਤੇ ਨਾਲ ਡਾਈਟ ਖਾਈ ਜਾਏ ਤੇ ਕੋਈ ਕੋਚ ਦੀ ਲੋੜ ਨਹੀਂ, ਕਿਸੇ ਕਿਸੇ ਦੀ ਲੋੜ ਨਹੀਂ ਆ, ਆਪਣੇ ਆਪ ਸਰੀਰ ਨਿਕਲੂ ਬਾਹਰ ਆਪਣੇ ਆਪ। ਤੇ ਸਾਡੀਆਂ ਜਿਹੜੀਆਂ ਉਧਰ ਜਿੰਮਾਂ ਵਾ, ਕੋਈ ਉਹਦਾ ਪਤਾ ਪਤਾ ਨਹੀਂ ਹੁੰਦਾ, ਇਦਾਂ ਵਿੰਗੀਆਂ ਟੇਢੀਆਂ ਲਾਈ ਜਾਂਦੇ, ਸਰੀਰ ਉੱਥੇ ਅੜਿਆ ਰਹਿੰਦਾ, ਇਹ ਚੱਕਰ ਹੋ ਜਾਂਦਾ। ਚਲੋ ਹੁਣ ਲਾਈਏ ਤੇ ਫਿਰ ਵਿਖਾਉਂਦੇ ਤੁਹਾਨੂੰ ਬਾਅਦ ਚ।
ਆਪਣੇ ਛੇ ਸਾਲੇ ਐਂਟਰ ਬਣਾ ਉੱਤੇ।
ਚੈਸਟ ਦਾ ਲੱਗੂ ਹੁਣ ਸੈੱਟ।
ਉਹ ਤਾਂ ਟੀਨਾ।
ਚੱਲ ਸੋਹਣਿਆ, ਇੰਪੋਰਟਡ ਹੀ ਆ।
ਇੰਪੋਰਟਡ ਆ।
ਚੱਲ ਹੋ ਸਿੱਧਾ ਜਰਾ, ਇੰਪੋਰਟਡ।
ਪਹਿਲਾਂ ਇਹਨਾਂ ਨੂੰ ਲਿਆਉਣਾ ਲਾਗੇ।
ਹਾਂਜੀ। ਹੂੰ
ਹੂੰ ਠੀਕ ਆ, ਆਪਣੀ ਰੀਚ ਦੇ ਹਿਸਾਬ ਨਾਲ ਫੜਨਾ ਵਾ।
ਹੂੰ
ਇੱਧਰ ਵੇਖੋ, ਪੂਰਾ ਐ ਪਾੜਵਾ ਸੈੱਟ, ਚੈਸਟ ਪਾੜਦੀ ਵੇਖੋ ਇਹਨਾਂ।
ਪੂਰੀ।
ਝਟਕਾ ਨਹੀਂ ਮਾਰਨਾ, ਹੌਲੀ ਹੌਲੀ, ਝਟਕਾ ਨਹੀਂ ਮਾਰਨਾ, ਪੂਰਾ ਇਦਾਂ ਪੂਰਾ, ਮੋਢਿਆਂ ਤੇ ਨਹੀਂ ਜ਼ੋਰ ਦੇਣਾ ਫੁੱਲ।
ਹਾਂਜੀ, ਪੋਲੇ ਪੋਲੇ। ਹੂੰ ਮਜ਼ਾ ਆ ਰਿਹਾ ਹੈ, ਮਜ਼ਾ ਆ ਰਿਹਾ ਹੈ, ਫੁੱਲ ਆ ਰਿਹਾ ਹੈ।
ਮੈਂ ਚੈਸਟ ਬਾਹਰ ਨਿਕਲਣ ਦੀ ਆ।
ਆਏ ਓਏ।
ਮੈਨੂੰ ਤਾਂ ਲੱਗਦਾ ਅੰਦਰ ਜਾਣ ਦੀ।
ਕਈ ਜਣੇ ਗਲਤੀ ਪਤਾ ਕੀ ਕਰਦੇ ਆ ਵੀ ਸਿਰ ਐ ਚੁੱਕ ਲੈਂਦੇ, ਇਦਾਂ ਨਹੀਂ ਕਰਨਾ, ਇੱਥੇ ਰੱਖਣਾ ਸਿਰ
ਹਾਂਜੀ ਹਾਂਜੀ।
ਹਾਂਜੀ,
ਬਿਲਕੁਲ ਐ।
ਠੀਕ ਆ, ਸੁਣ ਗਿਆ।
ਹੂੰ ਨਾ, ਔਖਾ ਲੱਗਣ ਡਿਆ ਮੈਨੂੰ ਤਾਂ।
ਆਏ ਓਏ,
ਹੁਣ ਉਹ ਤੋਂ ਵਧੀਆ ਲੱਗਾ ਜੀ।
ਆ ਬੜੇ ਮੂੰਹ ਫਿਟੇ ਮੂੰਹ ਕਰ ਮਾਮਾ ਖੋਲ। ਹਾਂ ਚੱਲ ਕਰ, ਛੇਤੀ ਕਰ। ਹਾਂ ਚੱਲ ਚੱਲ ਚੱਲ, ਲਾ ਜੋੜ।
ਬਹੁਤ ਵਧੀਆ, ਬਹੁਤ ਵਧੀਆ।
ਹੈਂ ਤੇਰਾ ਔਖਾ, ਤੇਰੀ ਤੇ ਮਾਮਾ ਵੱਡੀ ਛੋਟੀ ਛੋਟੀ ਹੋਈ ਨਹੀਂ ਸਾਥੀ,
ਚੱਲ ਚੱਲ, ਸਵਾਦ ਦੀ ਗੱਲ ਨਾ ਕੋਈ ਕਰੇ।
ਔਖਾ ਹੋਣਾ ਤੇਰਾ। ਉਹ ਲਾਈਟ ਆ ਗਈ, ਵੇਲਾ ਸੱਚ ਬੋਲਿਆ ਮੈਂ। ਕੀ ਗੱਲ ਕੀ ਆ, ਟੱਟੀ ਆਈ ਏ ਮਿੱਤਰਾ?
ਬਹੁਤ ਮੈਂ।
ਲਾਗੇ ਆ ਲਾਗੇ।
ਓ ਚੱਲ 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 ਚੱਲ। ਮੰਨਦੀ ਗੱਲ ਹੈ? ਇਹ ਤਾਂ ਕੰਮ ਆ। ਪਿੱਛੇ ਆਪ ਲਮਕ ਮੈਂ ਕਿਹਾ ਓਏ ਲਮਕ ਲਮਕ, ਰੁਕ ਜਾ ਇੱਕ ਮਿੰਟ, ਮੈਨੂੰ ਫੇਸ ਵਿਖਾਉਂਦੇ, ਰੁਕ ਜਾ ਇੱਕ ਮਿੰਟ। ਹਾਏ ਚੱਲ ਚੱਲ ਆ ਸਬਾ ਹਾਂ ਫੜ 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 ਫੜ। ਓ ਓ ਓ ਕੋਸਾ ਵਾ ਓਏ ਮੁੜੇ
ਇਹ ਆ ਇਹਨਾਂ ਨੇ ਤਾਂ ਮਨ ਲਾਈ ਲੈਣਾ।
ਕਰੋ ਚੈੱਕ।
ਵੇਖੋ,
ਆਹਾ
ਆਹਾ ਹੋ ਗਈ।
ਇਹ ਸਹੀ ਹੈ ਕੰਮ।
ਪਈ ਠੰਡ। ਚੱਲ ਤੂੰ ਸਹੀ ਆ ਆਪਣੀ ਜਗ੍ਹਾ, ਕੱਲ ਛੁੱਟੀ ਆ। ਤੂੰ ਡਿਆ ਲਾ ਲੈਣ ਮਸ਼ੀਨਾਂ ਦਾ, ਕਰੇਗਾ ਕੋਹ ਨਾ ਕੋਹ ਅੱਜ ਤੂੰ।
ਭਾਈ ਢਾਈ ਢਾਈ।
ਹੈਂ?
ਹਾਂ।
ਢਾਈ ਢਾਈ ਭਾਈ, ਉਹ ਭਾਈ ਉਧਰ।
ਚੱਲ ਚੱਲ। ਔਰ ਰਹਿਣ ਦੇ, ਤੈਨੂੰ ਕਿ ਤਿੰਨ ਕੁ ਲੋੜ ਵਾ ਵੈਸੇ, ਤੈਨੂੰ ਤਾਂ ਉੱਦਾਂ ਪੰਦਰਾਂ ਰੋਟੀਆਂ ਦੀ ਲੋੜ ਵਾ। ਹੈਂ, ਤੈਨੂੰ ਰੋਟੀਆਂ ਚਾਹੀਦੀਆਂ ਵਾ, ਤੂੰ ਤਾਂ ਰੋਟੀਆਂ ਨੂੰ ਮਹਿੰਗਾ ਪੈਂਦਾ, ਮੈਂ ਤੇਰਾ ਹਿਸਾਬ ਲਾ ਲਿਆ। ਹੈਂ?
ਤੇ ਮੇਰੀ ਗੱਲ ਸੁਣ, ਘਰ ਲੜਿਆ ਵਾ ਹੁਣ ਰੋਟੀ ਸਾਡੇ ਘਰੋਂ ਖਾਣ ਡਿਆ ਵਾ, ਵਾਹਵਾ ਦਿਨ ਹੋ ਗਏ।
ਹਾਂ ਹਾਂ, ਪਿੱਟੇ ਮੂੰਹ ਤੇਰਾ।
ਤੂੰ ਆ ਲਾਉਣੀ ਆ, ਤੂੰ ਲਾਉਣੀ ਮੇਰੇ ਨਾਲ ਲਾ, ਮੇਰੇ ਨਾਲ ਕਿੰਨੀ ਲਾਉਣੀ ਆ?
ਏਦਾਂ ਕਰ, ਛੱਪੜ ਤੇ ਝੁੱਗੀ ਪਾ। ਚੱਲ ਓ ਜਾ ਓਏ ਜਾ, ਉਹ ਤੇਰੇ ਵਰਗੇ ਕਈ ਰੋਲੇ, ਉਹ ਤੇਰੇ ਵਰਗੇ ਕਈ ਰੋਲੇ ਵੇ ਖੋਦੇ ਜੇ।
ਆ ਛੋੜ ਲਾ।
ਉਹ ਚੱਲ ਓਏ, ਤੇਰੇ ਵਰਗੇ ਕਈ ਰੋਲੇ ਵੇ। ਚੱਲ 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 ਚੱਲ, ਕਰਨਾ ਚੈਲੰਜ ਚੈਲੰਜ ਵੱਡੀ ਦਾ ਲਾਉਣਾ ਹੀ ਆ ਸਾਰੀਆਂ ਪਾ ਕੇ।
ਹੋ ਜੇ ਚੱਲ।
ਆ ਚਲੋ ਫਿਰ, ਆ ਆ ਮੈਦਾਨ ਚ ਆ। ਲੱਤਾਂ ਵੇਖ ਲਓ, ਪਰ ਮੈਨੂੰ ਪੋਲੀਓ ਹੀ ਆ।
ਕਿਹੜੀ ਲਾਉਣੀ, ਕਿਹੜੀ ਆ ਲਾਉਣੀ?
ਲਾ ਜਿਹੜੀ ਲਾਉਣੀ ਆਹ ਲਾਉਣੀ ਆ, ਆਹ ਲਾ, ਆਹ ਵਾਲੀ ਆ, ਆਹ ਲਾ, ਇਹ ਲੱਗੂਗੀ।
ਆਹੋ ਲਾਉਣੀ। ਵੇ ਲਾ ਮਰਨਾ ਮੇਰੇ ਹੱਥੋਂ।
ਵੀਰ ਪਹਿਲਾਂ ਮੈਨੂੰ ਇਹ ਦੱਸ, ਸੀਟ ਦੂਜੀ ਹੈ ਨਾ? ਹੈਂ ਹੈਂ ਨਹੀਂ ਸੁਣਦਾ?
ਸੁਣ ਨਹੀਂ ਰਿਹਾ, ਖਾਲੀ ਸੁਣ ਰਿਹਾ।
ਚਲੋ ਕੋਈ ਗੱਲ ਨਹੀਂ।
ਨਹੀਂ ਹੁੰਦਾ ਜਾਂ ਆਹ ਲੱਗ ਜਾਂਦੇ ਕੰਨਾਂ ਨੂੰ।
ਹਾਂ ਤੂੰ ਤੇ ਹੈ ਹੀ ਨਹੀਂ ਕਿਸੇ ਜੋਗਾ, ਕੁੜੀ ਦਾ ਪੁੱਤਾ, ਖਾ ਖਾਧੀ ਪੀਤੀ ਤੂੰ ਖੰਭ ਵਾ ਆਇਆ ਤੇ ਕਰੇ ਕੀ ਪਤਾ। ਉਹ ਮੈਂ ਸੈੱਟ ਤਗੜੇ ਆ ਤਾਂ ਹਨਾ।
ਬਹੁਤ ਜ਼ਿਆਦਾ। ਪਿਛਲੇ ਮਹੀਨੇ ਕਲਾ ਹੀ ਲੋਕਾਂ ਕਹਿੰਦਾ ਟੀਕੇ ਲਾਉਂਦੇ ਹਰੇ।
ਸਹੀ ਗੱਲ ਆ। ਕੁੜੀ ਹੋਏ ਦਾ ਪੁੱਤਾ ਮਰ ਗਿਆ ਵਾ।
ਲਾਉਣੀ ਆ।
ਲਾ ਲੈ ਥੂ ਕੋ ਸਾਹਿਬ। मैं भैया क्या करना चाहते हो?
ये लगाएंगे आप दिखाते हैं, ਨਵਾਂ ਸੈੱਟ ਆਇਆ ਹੈ,
ओ my God, ਗੋੜੋ ਭਈਆ कैसे ਹੋ?
ਗੱਲ ਹੀ ਲੋ ਜੋ ਆਇਆ। ਤਰੋ ਥੱਲੇ ਆ ਗਏ ਆ। ਆ ਵੀ ਇਹਨਾਂ ਦਾ ਹੀ ਏਰੀਆ, ਜਿੱਦਾਂ ਕਿ ਤੁਹਾਨੂੰ ਪਹਿਲਾਂ ਵਿਖਾਇਆ ਸੀ। ਮਹਾ ਹੀ ਉਤਰਨੇ ਤੇ ਚੜ੍ਹਨ ਦੇ ਆ, ਤੇ ਹੁਣ ਇੱਥੇ ਖਾਵਾਂਗੇ ਕੁਛ। ਕਰੋ ਚੈੱਕ ਤੁਸੀਂ, ਤੇ ਗਾਣੇ ਲੱਗੇ ਉਹਦੇ ਕਰਕੇ ਸਾਨੂੰ ਕੱਟਣੀ ਪੈਣਾ ਵਲੋਗ। ਏਦਾਂ ਵੀ GYM ਲਾ ਕੇ ਆਹ ਸਵਾਦ ਵਾ, ਉਹ ਭਰਾਵਾ ਇੰਨਾ ਮਾਰਨਾ ਵਾ।
ਖੇਡਣੀ ਆਉਂਦੀ ਓਏ? ਔਰ ਰਹਿਣ ਦੇ, ਏਦਾਂ ਮੱਥੇ ਮਾਰ ਇੱਕ ਦੂਜੇ ਦੇ ਫੜ ਕੇ।
ਆਹੋ ਬੜੀ ਖੇਡੀ ਮੈਂ ਤੇ ਬਾਜਵਾ ਸਾਹਿਬ ਆ ਤੂੰ ਇੱਕ ਨਹੀਂ ਪਈ ਹੈ।
ਹਾਂ ਹਾਂ, ਨਹੀਂ ਆਂਦੀ ਆਂਦੀ
ਬਾਜਵਾ ਸਾਹਿਬ ਇੱਕ, ਓ ਮਾਈ ਗੋਡ, ਬਾਜਵਾ ਸਾਹਿਬ ਹੋ ਗਏ ਸੀਰੀਅਸ। ਏ ਓ ਨੋ,
ਨੋ।
ਬਾਜਵਾ ਸਾਹਿਬ ਇੱਧਰ ਆਓ।
ਮਿੱਤਰੋ, ਆ ਗਏ ਆ ਆਪਣੀ GYM 'ਚ, ਬੈਕ ਟੂ ਹੋਮ। ਤੇ ਮਸ਼ੀਨਾਂ 'ਚ ਵੇਖ ਲਓ ਡਿਫਰੈਂਟ, ਤੁਸੀਂ ਆਪ ਵੇਖ ਸਕਦੇ ਡਿਫਰੈਂਸ ਕਿੰਨਾ ਵਾ। ਤਾਂ ਚਲੋ, ਅੱਜ ਦਾ ਵਲੋਗ ਆਪਾਂ ਕਰਦੇ ਆ ਇੱਥੇ ਸਮਾਪਤ। ਤੇ ਜੇ ਇਹ ਵਲੋਗ ਵਧੀਆ ਲੱਗਿਆ ਹੋਏ ਤੇ ਸਾਨੂੰ ਲਾਈਕ, ਕਮੈਂਟ, ਸ਼ੇਅਰ ਸਾਰਾ ਕੁਝ ਕਰਨਾ ਤੇ ਕਮੈਂਟਾਂ ਦੇ ਵਿੱਚ ਦੱਸਣਾ ਵੀ ਇਦਾਂ ਦੇ ਵਲੋਗ ਆਉਣ ਕਿ ਨਾ ਆਉਣ। ਵੈਸੇ ਤਾਂ ਮੈਨੂੰ ਪੂਰੀ ਹੋਪ ਆ ਵੀ ਤੁਸੀਂ ਕਹੋਗੇ ਵੀ ਵਲੋਗ ਇਦਾਂ ਦੇ ਚਾਹੀਦੇ ਸਾਨੂੰ। ਤੇ ਬਾਕੀ ਮਿੱਤਰੋ, ਕੰਮ ਫਿਰ ਇੱਕ ਆਪਾਂ ਤੁਹਾਨੂੰ ਦੱਸਣ ਲੱਗੇ ਆ ਵੀ ਬਰੂਪੀਆ ਗੈਂਗ ਤੇ ਵੀਡੀਓ ਫੇਰ ਚਾਲੂ ਕਰ ਦੇਣੀ ਅਸੀਂ। ਬਣਾਈਆਂ ਵਾ ਬਸ ਬਰੂਪੀਆ ਗੈਂਗ ਤੇ ਪੈਣ ਵਾਲੀਆਂ ਬਸ ਵੀਡੀਓ।
ਚਾਬੀ ਲੈ ਲਈ ਓਏ ਮੋਟਰਸਾਈਕਲ ਦੀ।
ਤੇ ਕੰਮ ਓਕੇ ਦੀ ਰਿਪੋਰਟ, ਬਰੂਪੀਆ ਗੈਂਗ is back.
ਚੱਲ ਫਿਰ ਯਾਰ।
ਚਲੋ ਮਿੱਤਰੋ।